ਪਹਿਲਾਂ ਕੋਈ ਨਹੀਂ ਸੀ ਜਾਣਦਾ ਮੈਨੂੰ, ਹੁਣ ਜਿਹੜੀ ਵੀ ਗਲੀ ਜਾਂਦਾ ਲੋਕ ਪਿੱਛੇ ਪਿੱਛੇ ਆਉਂਦੇ ਆ।
ਫਿਰ ਤਾਂ ਬਈ ਤੇਰੀ ਬੜੀ ਚੜਾਈ ਆ ਯਾਰ, ਇਹੋ ਜਿਹਾ ਕੀ ਕੰਮ ਕਰਦਾ?
ਕੰਮ ਨਹੀਂ, ਕੰਮ ਤਾਂ ਕਿਹੜਾ ਕਰਦਾ, ਲੋਕਾਂ ਦਾ ਕਰਜ਼ਾ ਦੇਣਾ।
ਅੱਛਾ, ਤਾਈਓ ਪਿੱਛੇ ਪਿੱਛੇ ਭੱਜਦੇ ਆ।
ਉਹ ਕਿਵੇਂ ਆ ਬਿੰਦਰਾ?
ਉਹ ਠੀਕ ਆ ਭਾਈ।
ਉਹ ਮੈਂ ਤੇਰੇ ਕੋਲ ਕੰਮ ਆਇਆ ਸੀ ਯਾਰ।
ਦੱਸੋ।
ਦੋ ਕਿੱਲਿਆਂ ਦੀ ਫੱਕ ਦੇ ਦੇ ਯਾਰ।
ਫੱਕ ਤਾਂ ਯਾਰ ਮੁਸ਼ਕਲ ਆ ਬਾਈ ਯਾਰ।
ਦੇ ਦੇ ਬਾਈ ਬਣ ਕੇ ਯਾਰ, ਐਂ ਤੂੰ ਕਰਦਾ?
ਉਹ ਬਾਹਲੀ ਮੁਸ਼ਕਲ ਆ, ਖਾਸਾ ਬਣ ਪਿਆ ਯਾਰ ਮੇਰੇ ਲਾਉਣ ਦਾ।
ਉਹ ਭਰਾਵਾ, ਮੈਂ ਤੇਰੇ ਅੜੇ ਵੀ ਕੰਮ ਕੱਢਿਆ ਵੀ ਯਾਰ।
ਠੀਕ ਆ ਭਾਈ, ਇਹ ਗਲ ਪੈਣਾ ਲੈ ਜਾ ਫਿਰ।
ਤੂੰ ਐਂ ਕਰੀ ਫਿਰ, ਵਿਹਲਾ ਨੂੰ ਬਹਾਨੇ ਜਿਹੜਾ ਵਿਹਲਾ ਰੂ ਮੂੰਗੀ ਬੀਜਣੀ ਉੱਥੇ।
ਭਰਾਵਾ, ਮੂੰਗੀ ਤਾਂ ਪਹਿਲਾਂ ਵਾਲੀ ਨਹੀਂ ਕਰਨੀਆਂ ਸਲਵਾਤ।
ਉਹ ਚਾਚਾ।
ਹਾਂ।
ਓਏ ਆ ਮੱਕੀ ਵਾਲਾ ਆਪਾਂ ਵੀ ਪੰਗਾ ਲੈ ਲਿਆ।
ਉਹ ਭੈਣ ਦੇ ਨਾ ਪਹਿਲੀ ਵਿੱਚ ਹੱਗੀ ਜਾਂਦੇ ਹੋ, ਇਹ ਤਾਂ ਮੱਕੀ ਦੇ ਘਰ ਵਾਲਾ।
ਮੱਕੀ ਦੇ ਘਰਾਂ ਵਾਲਾ ਉਹ ਕੀ?
ਮੱਕਾ।
ਸਰਦਾਰ ਜੀ, ਕਰ ਦਿਓ ਮਾਣ ਤਾਣ, ਪੈਸੇ ਦੇ ਦਿੰਦੇ, ਦੋ ਦਿਨਾਂ ਦਾ ਭੁੱਖਾਂਗਾ।
ਹੈ ਨਹੀਂ ਓਏ ਕੁਛ, ਜਾ ਅੱਗੇ ਵਗ ਜਾ।
ਆਏ ਨਾ ਕਰੋ ਸਰਦਾਰ ਜੀ, ਦਸ ਵੀਹ ਰੁਪਏ ਤਾਂ ਦੇ ਦਿਓ।
ਓਏ ਤੂੰ ਹੱਟਾ ਕੱਟਾ ਹੈਗਾ, ਤੇਰੇ ਹੱਥ ਟੁੱਟੇ ਆਗੇ, ਕੰਮ ਕਰਕੇ ਖਾ ਲਾ।
ਸਾਡੇ ਗਰੀਬਾਂ ਕੋਲੇ ਕੰਮ ਕਿੱਥੇ?
ਚੱਲ ਮੇਰੇ ਨਾਲ ਘਰੇ, ਮੇਰੇ ਘਰੇ ਕੰਮ ਚੱਲੀ ਜਾਂਦਾ, ਤਿੰਨ ਸੌ ਰੁਪਿਆ ਦਿਹਾੜੀ ਦੂੰ।
ਤਿੰਨ ਸੌ ਦੀ ਢੂਈ ਨਹੀਂ ਮਾਰਦਾ, ਡੇਲੀ ਦੋ ਹਜ਼ਾਰ ਰੁਪਏ ਕਮਾਉਣਾ ਸਾਲਾ ਤਿੰਨ ਸੌ ਦਾ।
ਉਹ ਚੰਨੇ।
ਹਾਂ ਬਈ।
ਉਹ ਤੇਰਾ ਦੋਸਤ ਮਰ ਗਿਆ, ਗਿਆ ਨਹੀਂ ਤੂੰ ਓਏ?
ਮੈਂ ਕਿਉਂ ਜਾਵਾਂ ਬਈ, ਫੋਨ ਹੀ ਨਹੀਂ ਕਰਿਆ ਉਹਨੇ।
ਉਹ ਲੱਖੇ, ਤੈਨੂੰ ਊੜੇ ਆੜੇ ਦੇ ਪੈਂਤੀ ਅੱਖਰਾਂ ਚੋਂ ਸਭ ਤੋਂ ਮਾੜਾ ਅੱਖਰ ਕਿਹੜਾ ਲੱਗਦਾ ਹੈ?
ਮੰਮਾ।
ਉਹ ਮੰਮਾ ਕਾਹਤੋਂ ਓਏ?
ਮੰਮਾ ਮੱਕੀ।
ਸਭ ਤੋਂ ਚੰਗਾ ਕਿਹੜਾ ਲੱਗਦਾ ਹੈ?
ਬਾਬਾ।
ਬਾਬਾ ਕਾਹਤੋਂ?
ਬਾਬਾ ਵੱਢੀ ਗਈ ਓਏ ਉੱਲੂਗਾ, ਮੱਕੀ ਵੱਢੀ ਗਈ।
ਦੇਖੋ ਜੀ, ਪੈਸੇ ਕਿਵੇਂ ਕਮਾਏ ਜਾਂਦੇ ਆ ਇਹ ਤਾਂ ਮੈਨੂੰ ਵੀ ਪਤਾ, ਪਰ ਪੁਲਿਸ ਦੇ ਪਟਿਆਂ ਤੋਂ ਡਰ ਲੱਗਦਾ।